ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਨੂੰ ਰਾਜਮਾਂਹ ਜੋ ਕਿਡਨੀ ਬੀਨਸ ਦੇ ਫਾਇਦਿਆਂ ਬਾਰੇ ਦੱਸਦਾ ਤੇ ਕੁਝ ਇਹਨਾਂ ਦੇ ਨੁਕਸਾਨ ਬਾਰੇ ਦੱਸਦਾ। ਕਿਡਨੀ ਬੀਨਸ ਜਿਨ੍ਹਾਂ ਦੀ ਸ਼ਕਲ ਮਨੁੱਖ ਦੇ ਗੁਰਦਿਆਂ ਵਰਗੀ ਹੁੰਦੀ ਹੈ, ਤਾਂ ਕਰਕੇ ਇਹਨਾਂ ਨੂੰ ਕਿਡਨੀ ਬੀਨਸ ਬੋਲ ਦਿੱਤਾ ਜਾਂਦਾ। ਵੈਸੇ ਅਸੀਂ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜ਼ਿਆਦਾਤਰ ਇਹਨਾਂ ਨੂੰ ਰਾਜਮਾਂਹ ਬੋਲਦੇ ਹਾਂ। ਬਹੁਤ ਵਧੀਆ ਖੁਰਾਕ ਹੈਗੀ ਆ ਮਨੁੱਖ ਵਾਸਤੇ ਇਹ। ਅੱਜ ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣ ਪਛਾਣ ਕਰਵਾਉਂਦੇ ਹਾਂ। ਆਮ ਤੌਰ 'ਤੇ ਕਿਡਨੀ ਬੀਨਸ ਜਿਹੜੇ ਨੇ, ਇਹਨਾਂ ਦੀ ਸ਼ਕਲ ਮਨੁੱਖ ਦੇ ਗੁਰਦਿਆਂ ਵਰਗੀ ਹੋਣ ਕਰਕੇ ਇਹਨਾਂ ਨੂੰ ਕਿਡਨੀ ਬੀਨਸ ਕਿਹਾ ਜਾਂਦਾ। ਇਹ ਇੱਕ ਫਲੀ ਹੈ, ਫਲੀਆਂ ਦੇ ਵਿੱਚ ਪੈਦਾ ਹੋਣ ਵਾਲੇ ਅਨਾਜ ਹੈ। ਕਿਡਨੀ ਬੀਨਸ ਦੇ ਵਿੱਚ ਸਬਜ਼ੀਆਂ ਦੇ ਬਰਾਬਰ ਪ੍ਰੋਟੀਨ ਹੁੰਦਾ, ਬਹੁਤ ਵਧੀਆ, ਜਾਣੀ ਕਿ ਰਾਜਮਾਂਹ ਦੇ ਵਿੱਚ ਬਹੁਤ ਵਧੀਆ ਪ੍ਰੋਟੀਨ ਹੁੰਦਾ, ਫਾਈਬਰ ਵੀ ਬਹੁਤ ਵਧੀਆ ਹੁੰਦਾ। ਇਹ ਸ਼ਾਕਾਹਾਰੀ ਹੈ ਅਤੇ ਮੀਟ ਦੇ ਬਰਾਬਰ ਦਾ ਬਦਲ ਹੈਗਾ ਹੈ, ਯਾਨੀ ਕਿ ਮੀਟ ਦੇ ਉਤਪਾਦ ਦਾ ਇੱਕ ਬਹੁਤ ਵਧੀਆ, ਇੱਕ ਸ਼ਾਨਦਾਰ ਬਦਲ ਹੈ। ਜਿਹੜੇ ਲੋਕ ਮੀਟ ਨਹੀਂ ਖਾਂਦੇ ਜਾਂ ਕਿਸੇ ਕਾਰਨ, ਜਾਂ ਉਸ ਦੇ ਬਰਾਬਰ ਇਹਦੇ ਵਿੱਚ ਚੇਂਜ ਕਰਕੇ ਤੁਸੀਂ ਖੁਰਾਕੀ ਤੱਤ ਜਿਹੜੇ ਨੇ ਉਹ ਸਾਨੂੰ ਮਿਲ ਜਾਂਦੇ ਆ। ਇਸ ਤੋਂ ਇਲਾਵਾ ਜਿਹੜੇ ਰਾਜਮਾਂਹ ਦੇ ਸੇਵਨ ਦੇ ਬਹੁਤ ਸਾਰੇ ਲੰਮੇ ਸਮੇਂ ਦੇ ਸਾਨੂੰ ਸਿਹਤ ਵਾਸਤੇ ਲਾਭ ਮਿਲਦੇ ਆ, ਜਿਵੇਂ ਕਈ ਤਰ੍ਹਾਂ ਦੀਆਂ ਕੈਂਸਰ ਦੀਆਂ ਕਿਸਮਾਂ ਨੂੰ ਰੋਕਥਾਮ ਵਾਸਤੇ ਫਾਇਦਾ ਕਰਦਾ ਹੈ, ਵਜ਼ਨ ਨੂੰ ਘੱਟ ਕਰਨ ਵਾਸਤੇ ਲਾਹੇਵੰਦ ਹੈ, ਬਲੱਡ ਸ਼ੂਗਰ ਨੂੰ ਕਾਬੂ ਵਿੱਚ ਰੱਖਣ ਵਾਸਤੇ। ਕਿਡਨੀ ਬੀਨਸ ਕਾਫੀ ਮਤਲਬ ਸਾਨੂੰ ਮਤਲਬ ਸਿਹਤਮੰਦ ਜਿਹੜੇ ਆ ਨਾ ਖੁਰਾਕ ਵਾਸਤੇ ਬਹੁਤ ਜ਼ਰੂਰੀ ਹੈ, ਕਾਫੀ ਕਿਫਾਇਤੀ, ਸਿਹਤਮੰਦ ਪੂਰੀ ਖੁਰਾਕ ਲਈ ਜ਼ਰੂਰੀ ਹੈ। ਜ਼ਿਆਦਾਤਰ ਇਹ ਸਭ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਜਿਹੜਾ ਨਾ ਇਹਨੂੰ ਕੰਟਰੀਜ਼ ਦੇ ਵਿੱਚ ਇਹਨੂੰ ਖਾਧਾ ਜਾਂਦਾ ਅੱਜ ਕੱਲ੍ਹ। ਹੁਣ ਕਿਡਨੀ ਬੀਨਸ ਵਿੱਚ ਬਹੁਤ ਸਾਰੇ ਬਾਇਓ ਐਕਟਿਵ ਮਿਸ਼ਰਣ ਹੁੰਦੇ ਆ, ਕੁਝ ਖਣਿਜ ਜਿਵੇਂ ਪੌਸ਼ਟਿਕ ਤੱਤ, ਬਹੁਤ ਜ਼ਰੂਰੀ ਅਮਾਈਨੋ ਐਸਿਡ ਜਿਹੜੇ ਆ ਨਾ ਉਹ ਵੀ ਇਹਦੇ ਵਿੱਚ ਹੁੰਦੇ ਆ। ਇਹ ਇੱਕ ਸਿਹਤਮੰਦ ਖੁਰਾਕ ਲਈ ਮਤਲਬ ਆਲ ਇਨ ਵਨ ਦਾ ਪੈਕੇਜ ਹੈ, ਕੁਦਰਤ ਨੇ ਜੋ ਸਾਨੂੰ ਦਿੱਤਾ ਹੋਇਆ। ਹੁਣ ਕਿਡਨੀ ਬੀਨਸ ਦਾ ਸੇਵਨ ਕਰਨ ਦੇ ਕਈ ਤਰੀਕੇ ਹੈ। ਜ਼ਿਆਦਾਤਰ ਅਸੀਂ ਇਹਨੂੰ ਆਪਾਂ ਪੰਜਾਬ ਦੇ ਵਿੱਚ ਜਾਂ ਆਪਣੀ ਇੰਡੀਆ ਦੇ ਵਿੱਚ ਵੇਖਿਆ ਜਾਵੇ ਤਾਂ ਅਸੀਂ ਸਬਜ਼ੀ ਦੇ ਤੌਰ 'ਤੇ ਲੈਂਦੇ ਹਾਂ ਜਾਂ ਦਾਲ ਦਾ ਅਲਟਰਨੇਟ ਬਣਾ ਕੇ ਲੈਂਦੇ ਹਾਂ। ਵੈਸੇ ਇਹਨੂੰ ਕਈ ਤਰ੍ਹਾਂ ਦੇ ਅਸੀਂ ਹੋਰ ਤਰੀਕੇ ਨਾਲ ਵੀ ਇਹਦਾ ਸੂਪ ਵਗੈਰਾ ਬਣਾ ਕੇ ਜਾਂ ਅਲੱਗ-ਅਲੱਗ ਤਰੀਕੇ ਦੇ ਨਾਲ ਇਹਨੂੰ ਲਿਆ ਜਾਂਦਾ ਵਾ, ਪਰ ਜ਼ਿਆਦਾਤਰ ਅਸੀਂ ਇਹਨੂੰ ਦਾਲ ਜਾਂ ਸਬਜ਼ੀ ਦੇ ਰੂਪ ਦੇ ਅਲਟਰਨੇਟ ਜਾਂ ਰੂਪ ਦੇ ਵਿੱਚ ਇਹਨੂੰ ਵਰਤਦੇ ਹਾਂ। ਇਹਦੇ ਬਾਰੇ ਹੁਣ ਅੱਗੇ ਹੋਰ ਆਪਾਂ ਥੋੜ੍ਹੀ ਗੱਲ ਕਰਦੇ ਹਾਂ।
ਕਿਡਨੀ ਬੀਨਸ ਦੀਆਂ ਕਿਸਮਾਂ ਜਿਹੜੀਆਂ ਨੇ ਨਾ, ਕਈ ਤਰ੍ਹਾਂ ਹੁੰਦੀਆਂ, ਪਰ ਸ਼ੁਰੂਆਤੀ ਬੀਨਸ ਨੂੰ ਮਤਲਬ ਜਿਹੜੇ ਨਾ ਉਹ ਵੇਖਿਆ ਜਾਵੇ ਤਾਂ ਲਗਭਗ ਇਹਨੂੰ 8000 ਸਾਲ ਪਹਿਲਾਂ ਮੱਧ ਅਮਰੀਕਾ ਦੇ ਆਦਿਵਾਸੀ ਕਬੀਲਿਆਂ ਨੇ ਕਾਸ਼ਤ ਕੀਤਾ ਸੀ। ਜਿਵੇਂ ਜਿਵੇਂ ਫਿਰ ਸਮਾਂ ਬਦਲਦਾ ਗਿਆ, ਵਿਗਿਆਨ ਤਰੱਕੀ ਕਰਦਾ ਗਿਆ, ਤਾਂ ਇਹਨੂੰ ਅਸੀਂ ਹਾਈਬ੍ਰਿਡਾਈਜੇਸ਼ਨ ਜਿਹੜੀ ਉਹ ਵੀ ਕਰਦੇ ਗਏ। ਅੱਗੇ ਦੀ ਅੱਗੇ ਫਿਰ ਇਹਦਾ ਵਿਕਾਸ ਹੋਰ ਆਉਂਦਾ ਗਿਆ, ਇਹਦੀਆਂ ਕਿਸਮਾਂ ਵੀ ਕਈ ਤਰ੍ਹਾਂ ਦੀਆਂ ਆ ਗਈਆਂ, ਜਿਵੇਂ ਇੰਡੀਅਨ, ਕੈਰੇਬੀਅਨ, ਦੱਖਣੀ ਅਮਰੀਕੀ, ਸਪੈਨਿਸ਼, ਇੰਡੋਨੇਸ਼ੀਆਈ, ਅਲੱਗ-ਅਲੱਗ ਤਰ੍ਹਾਂ ਦੀਆਂ ਫਿਰ ਇਹਦੀਆਂ ਕਿਸਮਾਂ ਆ ਗਈਆਂ। ਇਹਨੂੰ ਅਸੀਂ ਜ਼ਿਆਦਾਤਰ ਵੈਸੇ ਚਾਰ ਕਿਸਮਾਂ ਦੇ ਵਿੱਚ ਮੁੱਖ ਜਿਹੜਾ ਵੰਡਿਆ ਜਾਂਦਾ। ਜਿਹੜੇ ਲਾਲ ਕਿਡਨੀ ਬੀਨਸ ਆ, ਜਿਹੜੇ ਭਾਰਤ ਦੇ ਵਿੱਚ ਖਾਧੇ ਜਾਂਦੇ ਆ, ਚਿੱਟੇ ਕਿਡਨੀ ਬੀਨਸ ਵੀ ਭਾਰਤ ਵਿੱਚ ਜਿਵੇਂ ਲੋਬੀਆ ਕਹਿ ਦਿੰਦੇ ਆਪਾਂ, ਜਾਂ ਹਲਕੇ ਧੱਬੇਦਾਰ ਕਿਡਨੀ ਬੀਨਸ ਹੁੰਦੇ ਆ, ਜਾਂ ਲਾਲ ਧੱਬੇਦਾਰ ਵੀ ਕਿਡਨੀ ਬੀਨਸ ਹੁੰਦੇ ਆ, ਰਾਜਮਾਂਹ ਯਾਨੀ ਕਿ ਕਿਡਨੀ ਬੀਨਸ ਮੀਨ ਰਾਜਮਾਂਹ ਜਿਹਨੂੰ ਅਸੀਂ ਕਹਿੰਦੇ ਹਾਂ। ਜ਼ਿਆਦਾਤਰ ਇਹ ਵੈਸੇ ਇੱਕ ਹੀ ਫੈਮਿਲੀ ਦਾ ਹਿੱਸਾ ਹੈਗਾ। ਇਹਨਾਂ ਦਾ ਰੰਗ, ਆਕਾਰ, ਸਵਾਦ ਅਤੇ ਪੌਸ਼ਟਿਕ ਜਿਹੜੀ ਸਮੱਗਰੀ ਹੈ ਨਾ, ਉਹ ਥੋੜ੍ਹੀ ਬੜੀ ਡਿਫਰ ਹੋ ਸਕਦੀ ਹੈ, ਯਾਨੀ ਕਿ ਭਿੰਨ ਹੋ ਸਕਦੀ ਹੈ। ਬਾਕੀ ਫੈਮਿਲੀ ਇਹ ਇੱਕ ਤੋਂ ਹੀ ਬਿਲੋਂਗ ਕਰਦੇ ਆ। ਹੁਣ ਆਪਾਂ ਨੋਰਮਲ ਤੌਰ 'ਤੇ ਲੈ ਕੇ ਚੱਲੀਏ ਤਾਂ 100 ਗ੍ਰਾਮ ਰਾਜਮਾਂਹ ਦੇ ਵਿੱਚ ਸਾਨੂੰ ਲਗਭਗ 8 ਗ੍ਰਾਮ ਪ੍ਰੋਟੀਨ ਮਿਲ ਜਾਂਦਾ, 20 ਗ੍ਰਾਮ ਕਾਰਬੋਹਾਈਡਰੇਟਸ ਮਿਲ ਜਾਂਦਾ, ਸਟਾਰਚ ਇਹਦੇ ਵਿੱਚ 2 ਗ੍ਰਾਮ ਹੁੰਦਾ, ਸ਼ੂਗਰ ਇਹਦੇ ਵਿੱਚ 0.26 ਗ੍ਰਾਮ ਹੁੰਦੀ ਹੈ, ਚਰਬੀ 0.45 ਗ੍ਰਾਮ ਅਤੇ ਫਾਈਬਰ 5.7 ਗ੍ਰਾਮ ਅਤੇ ਪਾਣੀ ਇਹਦੇ ਵਿੱਚ 59 ਗ੍ਰਾਮ, ਯਾਨੀ ਕਿ ਵਾਟਰ ਵੀ ਮਿਲ ਜਾਂਦਾ। ਅਤੇ ਖਣਿਜ ਦੀ ਗੱਲ ਕਰੀਏ ਤਾਂ ਆਇਰਨ ਇਹਦੇ ਵਿੱਚੋਂ 2 ਗ੍ਰਾਮ ਮਿਲ ਜਾਂਦਾ ਸਾਨੂੰ, zinc 0.9 gram, calcium 31 gram, potassium 35 gram ਅਤੇ ਮੈਗਨੀਸ਼ੀਅਮ 37 ਗ੍ਰਾਮ। ਹੁਣ ਇਹਦੇ ਜਿਹੜੇ ਬੈਨੀਫਿਟਾਂ ਦੀ ਅਗਰ ਗੱਲ ਕਰੀਏ ਤਾਂ ਹੁਣ ਜਿਹੜੇ ਰਾਜਮਾਂਹ ਦੇ ਵਿੱਚ vitamin B1, vitamin B2, B3, 5, 6, 9, vitamin C, vitamin E ਵਰਗੇ ਜਿਹੜੇ ਵਿਟਾਮਿਨ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦੇ ਆ। ਇਹਨਾਂ ਦੇ ਵਿੱਚ ਬਾਇਓ ਐਕਟਿਵ ਮਿਸ਼ਰਣ ਵੀ ਹੁੰਦੇ ਆ, ਜੋ ਸਾਡੇ ਮੈਟਾਬੋਲਿਜ਼ਮ ਨੂੰ ਨਿਯਮਿਤ ਕਰਨ ਵਿੱਚ ਮਦਦ ਕਰਦੇ ਆ ਅਤੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ। ਜਿਵੇਂ ਖੋਜਾਂ ਨੇ ਦੱਸਿਆ ਹੈ ਕਿ phenolics, starch blocker, phytic acid, anthocyanin ਵਰਗੇ ਜਿਹੜੇ ਪਦਾਰਥ ਆ, ਉਹ ਲਾਭਦਾਇਕ ਬਾਇਓ ਐਕਟਿਵ ਮਿਸ਼ਰਣ ਹੁੰਦੇ ਆ, ਯਾਨੀ ਕਿ ਸਾਨੂੰ ਕੈਂਸਰ ਤੋਂ ਵਰਗੀਆਂ ਬਿਮਾਰੀਆਂ ਤੋਂ ਬਚਾਉਣ ਦੇ ਵਿੱਚ ਵੀ ਹੈਲਪ ਕਰਦੇ ਆ।
ਯਾਨੀ ਕਿ ਸਹਾਇਤਾ ਕਰਦੇ ਆ। ਜੇ ਤੁਸੀਂ ਰੈਗੂਲਰ ਇਹਨਾਂ ਨੂੰ ਹਫਤੇ ਦੇ ਵਿੱਚ 3 ਦਿਨ ਆਪਣੀਆਂ, ਜਿਵੇਂ ਅਸੀਂ ਦਾਲਾਂ ਵਗੈਰਾ ਲੈਂਦੇ ਹਾਂ, ਉਹਨਾਂ ਦਾ ਅਲਟਰਨੇਟ ਤੁਸੀਂ ਯੂਜ਼ ਕਰਦੇ ਜੇ, ਇਹ ਨਹੀਂ ਕਿ ਘਰ ਦੇ ਵਿੱਚ ਲਿਆਣ ਕੇ ਰੱਖ ਲਏ ਤੇ ਤੁਹਾਨੂੰ ਬੈਨੀਫਿਟ ਦੇ ਦੇਣਗੇ। ਉਹ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਸਹੀ ਮਾਤਰਾ ਦੇ ਵਿੱਚ, ਪੂਰੀ ਡੋਜ਼ ਦੇ ਵਿੱਚ, ਪੂਰੇ ਤਰੀਕੇ ਨਾਲ ਬਣਾ ਕੇ ਖਾਣ ਦੇ ਨਾਲ। ਹੁਣ ਕਿਡਨੀ ਬੀਨਸ ਕੈਂਸਰ ਤੋਂ ਕਿਵੇਂ ਬਚਾਉਂਦਾ? ਕਿਡਨੀ ਬੀਨ ਵਿੱਚ ਕੁਝ ਖਾਸ ਕਿਸਮਾਂ ਦੇ ਕੈਂਸਰ ਦੀ ਸੰਭਾਵਨਾ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ, ਜਿਵੇਂ ਕਿ ਪੈਨਕ੍ਰੀਆਟਿਕ ਕੈਂਸਰ ਜਾਂ ਕੋਲਨ ਦੀ ਕੈਂਸਰ ਹੈ ਜਿਹੜੀ। ਇਸ ਲਈ ਕਿਡਨੀ ਬੀਨਸ, ਕਿਉਂਕਿ ਰੇਸ਼ੇਦਾਰ ਹੁੰਦੇ ਆ, ਇਹਨਾਂ ਦੇ ਵਿੱਚ ਕਾਫੀ, ਇਹਨਾਂ ਦੇ ਵਿੱਚ ਫਾਈਬਰ ਹੁੰਦਾ ਤੇ ਅੰਤੜੀਆਂ ਵਿੱਚ ਕੈਂਸਰ ਵਿਰੋਧੀ ਪ੍ਰਭਾਵ ਨੂੰ ਜਿਹੜੀਆਂ ਚੀਜ਼ਾਂ ਵਧਾਉਂਦੀਆਂ, ਉਹਨਾਂ ਨੂੰ ਇਹ ਘੱਟ ਕਰਕੇ ਤੇ ਕੈਂਸਰ ਤੋਂ ਫਾਇਦਾ ਦਿਵਾਉਂਦੇ ਆ। ਕਿਉਂਕਿ ਰੇਸ਼ੇ ਜਿਹੜੇ ਨੇ ਸਾਡੇ ਕੋਲਨ ਦੇ ਵਿੱਚ ਜਾਂਦੇ ਆ ਜਦੋਂ, ਤਾਂ ਉਹ ਬੈਕਟੀਰੀਆ ਦੁਆਰਾ ਖਮੀਰ ਜਾਂਦੇ ਨੇ, ਉੱਥੇ ਜਾ ਕੇ ਲੱਗਦੇ ਨੇ, ਉਹਨਾਂ ਨੂੰ ਐਕਟਿਵ ਕਰਦੇ ਆ ਤੇ ਨਤੀਜੇ ਵਜੋਂ ਜਿਹੜੇ ਮਿਸ਼ਰਣ ਬਣਦੇ ਆ ਤੇ ਕੋਲਨ ਦੇ ਕੈਂਸਰ ਦੇ ਜੋਖਮ ਨੂੰ ਘੱਟ ਕਰਦੇ ਆ। ਸੌਖੀ ਭਾਸ਼ਾ ਦੇ ਵਿੱਚ ਕਿ ਰਾਜਮਾਂਹ ਖਾਣ ਦੇ ਨਾਲ, ਮੰਨ ਲਓ ਤੁਸੀਂ ਇੱਕ ਹਫ਼ਤੇ ਦੇ ਵਿੱਚ ਤਿੰਨ ਵਾਰੀ ਰਵੀ ਰਾਜਮਾਂਹ ਯੂਜ਼ ਕਰਦੇ ਜੇ, ਤਾਂ ਉਹ ਤੁਹਾਨੂੰ ਕੈਂਸਰ ਦੇ ਜਿਹੜੇ ਖਤਰੇ ਨੂੰ ਘੱਟ ਕਰਨ ਵਿੱਚ ਕਰਦੇ ਆ। ਕਿਡਨੀ ਬੀਨਸ ਦਾ ਸੇਵਨ ਅਗਰ ਤੁਸੀਂ ਪ੍ਰੋਪਰ ਤਰੀਕੇ ਨਾਲ ਕਰਦੇ ਜੇ, ਤਾਂ ਇਹ ਕਈ ਤਰ੍ਹਾਂ ਦੇ ਜਿਵੇਂ ਪੋਲਿਪਸ ਵਗੈਰਾ ਦੇ ਜੋਖਮ ਨੂੰ ਵੀ ਘੱਟ ਕਰਦਾ ਜਾਂ ਪੈਨਕ੍ਰੀਆ ਦੀ ਜਿਹੜੀ ਕੈਂਸਰ ਹੈ ਉਹਨੂੰ ਵੀ ਘੱਟ ਕਰਦਾ। ਹੁਣ ਗਲਾਈਸੀਮਿਕ ਕੰਟਰੋਲ ਕਿਵੇਂ ਕਰਦਾ, ਜਿਹੜੀ ਕਿ ਸ਼ੂਗਰ ਦੇ ਵਿੱਚ? ਕਿਡਨੀ ਬੀਨਸ ਵਿੱਚ ਘੱਟ ਗਲਾਈਸੀਮਿਕ ਇੰਡੈਕਸ ਹੁੰਦਾ। ਇਹਦਾ ਮਤਲਬ ਕਿ ਸੇਵਨ ਥੋੜ੍ਹੇ ਸਮੇਂ ਵਿੱਚ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਵੱਡੀ ਹੱਦ ਤੱਕ ਨਹੀਂ ਜਾਣ ਦਿੰਦਾ, ਯਾਨੀ ਕਿ ਇੱਕਦਮ ਗਲੂਕੋਜ਼ ਦੇ ਲੈਵਲ ਨੂੰ ਨਹੀਂ ਵਧਣ ਦਿੰਦਾ ਇਹ। ਤਾਂ ਕਰਕੇ ਸਾਨੂੰ ਕਾਫੀ ਹੱਦ ਤੱਕ ਬੈਨੀਫਿਟ ਕਰਦਾ, ਕਿਉਂਕਿ ਇਹਦੇ ਵਿੱਚ ਜਿਹੜੇ ਬਾਇਓ ਐਕਟਿਵ ਮਿਸ਼ਰਣ ਆ, ਜਿਵੇਂ ਫਿਨੋਲਿਕਸ ਆ, ਐਂਥੋਸਾਇਨਿਨ ਆ ਜਾਂ ਹੋਰ ਸਟਾਰਚ ਆ, ਜਿਹੜੇ ਹੋਰ ਕਾਰਨ ਜਿਵੇਂ ਸ਼ੂਗਰ ਦੇ ਵਿਕਾਸ ਤੋਂ, ਜਾਣੀ ਕਿ ਇੱਕਦਮ ਸ਼ੂਗਰ ਨੂੰ ਵਧਣ ਤੋਂ ਰੋਕ ਕੇ ਰੱਖਦੇ ਆ, ਕਿਉਂਕਿ ਇਹਨਾਂ ਦੇ ਵਿੱਚ ਐਂਟੀ ਆਕਸੀਡੈਂਟ ਪ੍ਰਭਾਵ ਜਿਹੜੇ ਹੁੰਦੇ ਆ। ਖੋਜਾਂ ਦੱਸਦੀਆਂ ਕਿ ਕਾਰਬੋਹਾਈਡਰੇਟਸ ਵਾਲੇ ਜਿਹੜੇ ਜ਼ਿਆਦਾ ਭੋਜਨ ਆ, ਜਿਵੇਂ ਲਾਲ ਕਿਡਨੀ ਬੀਨਸ ਨਾਲ ਬਦਲਣ ਵਿੱਚ ਆਮ ਖੂਨ ਵਿੱਚ ਗਲੂਕੋਜ਼ ਦੇ ਪੱਧਰ ਨੂੰ ਘੱਟ ਕਰਨ ਵਿੱਚ ਹੈਲਪ ਮਿਲਦੀ ਹੈ, ਕਿਉਂਕਿ ਸ਼ੂਗਰ ਅਤੇ ਜਿਹੜੇ ਗੈਰ ਡਾਇਬਟਿਕਸ ਭਾਗੀਦਾਰ ਸੀ, ਜਿਨ੍ਹਾਂ ਨੇ ਉਹਨੂੰ ਵੇਖਿਆ ਗਿਆ ਕਿ ਕਿਡਨੀ ਬੀਨ ਦੇ ਸੇਵਨ ਦੇ ਨਾਲ ਉਹਨਾਂ ਵਿੱਚ ਜਿਹੜੇ ਸ਼ੂਗਰ ਦੇ ਵਿਕਾਸ ਵਿੱਚ ਵੀ ਕਮੀ ਆ ਗਈ, ਯਾਨੀ ਕਿ ਜਿਨ੍ਹਾਂ ਨੂੰ ਸ਼ੂਗਰ ਨਹੀਂ ਸੀ ਅਜੇ ਹੋਈ, ਉਹਨਾਂ ਦੇ ਵਰਤਣ ਨਾਲ ਵੀ ਸ਼ੂਗਰ ਨੂੰ ਉਹਨਾਂ ਨੂੰ ਘੱਟ ਹੋਈ ਉਹਦੀ, ਅਤੇ ਜਿਨ੍ਹਾਂ ਨੂੰ ਸ਼ੂਗਰ ਸੀ ਉਹਨਾਂ ਦੀ ਵੀ ਸ਼ੂਗਰ ਕਾਬੂ ਦੇ ਵਿੱਚ ਆਉਣ ਲੱਗ ਗਈ।
ਯਾਨੀ ਕਿ ਇਹਦਾ ਮਤਲਬ ਇਹ ਨਹੀਂ ਕਿ ਨਾਲ ਦਵਾਈਆਂ ਨਹੀਂ, ਦਵਾਈਆਂ ਤਾਂ ਨਾਲ ਡਾਕਟਰ ਦੀ ਸਲਾਹ ਨਾਲ ਚੱਲਣੀਆਂ ਹੀ ਹੁੰਦੀਆਂ, ਯਾਨੀ ਕਿ ਉਹ ਖੁਰਾਕ ਨੂੰ ਇੱਕ ਉਹਦੇ ਵਿੱਚ ਸ਼ਾਮਲ ਕੀਤਾ ਗਿਆ। ਹੁਣ ਮੈਟਾਬੋਲਿਜ਼ਮ ਨੂੰ ਕਾਬੂ ਕਰਦਾ ਹੈ। ਮੈਟਾਬੋਲਿਜ਼ਮ ਕੀ ਆ ਕਿ ਸਾਡੇ ਸਰੀਰ ਦੇ ਸੈੱਲਾਂ ਵਿੱਚ ਇੱਕ ਰਸਾਇਣਿਕ ਪ੍ਰਤੀਕਿਰਿਆ ਵਾ, ਜੋ ਖਾਸ ਪ੍ਰੋਟੀਨ ਇਹਨਾਂ ਪ੍ਰਤੀਕਰਮਾਂ ਨੂੰ ਕੰਟਰੋਲ ਕਰਨ ਵਿੱਚ ਮਦਦ ਕਰਦੇ ਆ। ਮੰਨ ਲਓ ਉਦਾਹਰਨ ਲਈ, ਇਹ ਸਾਡੇ ਦੁਆਰਾ ਜਦੋਂ ਅਸੀਂ ਭੋਜਨ ਖਾਂਦੇ ਹਾਂ, ਜਦੋਂ ਊਰਜਾ ਦੇ ਵਿੱਚ ਬਦਲਦਾ ਤਾਂ ਤੁਹਾਨੂੰ ਸੋਚਣ ਅਤੇ ਵਧਣ ਤੱਕ ਸਭ ਕੁਝ ਕਰਨ ਦੀ ਇਜਾਜ਼ਤ ਦਿੰਦਾ। ਕਿਉਂ ਖੂਨ ਦੇ ਵਿੱਚ ਗਲਾਈਸੀਮਿਕ ਸਮੱਗਰੀ ਨੂੰ ਕਾਬੂ ਦੇ ਵਿੱਚ ਰੱਖਣਾ, ਕਿਡਨੀ ਬੀਨਸ ਜਿਹੜੇ ਆ ਮੈਟਾਬੋਲਿਜ਼ਮ ਨੂੰ ਮਹੱਤਵਪੂਰਨ ਤੌਰ 'ਤੇ ਨਿਯੰਤਰਿਤ ਕਰਦੇ ਆ। ਇਸ ਕਰਕੇ ਕਿਡਨੀ ਬੀਨਸ ਦੇ ਵਿੱਚ ਜਿਹੜੇ ਫਾਈਬਰਸ ਆ, ਉਹ ਇੱਕ ਸਿਹਤਮੰਦ ਮੈਟਾਬੋਲਿਜ਼ਮ ਨੂੰ ਉਤਸ਼ਾਹਿਤ ਕਰਦੇ ਆ। ਹੁਣ ਦਿਲ ਦੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ ਨੇ। ਖੋਜਾਂ ਦੱਸਦੀਆਂ ਕਿ ਕਿਡਨੀ ਬੀਨਸ, ਯਾਨੀ ਕਿ ਰਾਜਮਾਂਹ ਦਾ ਨਿਯਮਤ ਸੇਵਨ ਕਾਰਡੀਓਵੈਸਕੂਲਰ, ਯਾਨੀ ਕਿ ਦਿਲ ਦੀਆਂ ਬਿਮਾਰੀਆਂ ਦੇ ਜੋਖਮ ਨੂੰ ਘੱਟ ਕਰਨ ਵਿੱਚ ਮਦਦ ਕਰ ਸਕਦਾ, ਕਿਉਂਕਿ ਇਹਦੇ ਵਿੱਚ ਜਿਹੜੇ ਗੁਣ ਹੁੰਦੇ ਨੇ ਉਹਨਾਂ ਬਾਰੇ ਆਪਾਂ ਜਿਹੜੀਆਂ ਗੱਲ, ਜਿਵੇਂ ਆਸਟ੍ਰੇਲੀਆ ਦੇ ਵਿੱਚ ਖੋਜ ਹੋਈ ਇੱਕ ਕਿ ਉਹ ਜਿਹੜੇ ਰਾਜਮਾਂਹ ਨੂੰ ਨਿਯਮਤ ਸੇਵਨ ਕਰਕੇ ਉਹ LDL cholesterol ਨੂੰ ਘੱਟ ਕਰਦਾ, ਯਾਨੀ ਕਿ ਮਾੜੀ ਚਰਬੀ ਨੂੰ ਘੱਟ ਕਰਦਾ, ਜੋ ਦਿਲ ਦੀ ਸਿਹਤ ਵਾਸਤੇ ਮਾੜੀ ਹੁੰਦੀ ਹੈ। ਜਦੋਂ ਚਰਬੀ ਘੱਟ ਹੋਊਗੀ ਤਾਂ ਦਿਲ ਦੀ ਸਿਹਤ ਵਧੀਆ ਰਹੂਗੀ। ਇਸ ਕਰਕੇ ਕਿਉਂਕਿ ਇਹਦੇ ਵਿੱਚ ਪ੍ਰੋਟੀਨ ਵੀ ਅੱਛਾ ਹੁੰਦਾ ਅਤੇ ਘੱਟ ਸੰਤ੍ਰਿਪਤ ਚਰਬੀ ਹੁੰਦੀ ਹੈ, ਜੋ ਦਿਲ ਦੀ ਸਿਹਤ ਵਾਸਤੇ ਯੋਗਦਾਨ ਪਾਉਂਦੀ ਹੈ। ਇਸ ਕਰਕੇ ਇਹਦੇ ਵਿੱਚ ਪੋਟਾਸ਼ੀਅਮ ਹੁੰਦਾ ਕਿਡਨੀ ਬੀਨਸ ਦੇ ਵਿੱਚ ਅਤੇ ਦਿਲ ਦੇ ਮਸਲ ਵਾਸਤੇ ਬਹੁਤ ਵਧੀਆ ਕੰਮ ਇਹ ਕਰਦਾ ਅਤੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਨ ਦੇ ਵਿੱਚ ਹੈਲਪ ਕਰਦਾ, ਤੁਹਾਡੇ ਵਜ਼ਨ ਨੂੰ ਵੀ ਕਾਬੂ ਕਰਨ ਦੇ ਵਿੱਚ ਕਰਦਾ। ਜਿਨ੍ਹਾਂ ਨੇ ਵਜ਼ਨ ਵਧਿਆ ਹੁੰਦਾ, ਉਹ ਵੀ ਅਗਰ ਰਾਜਮਾਂਹ ਦੀ ਵਰਤੋਂ ਹਫਤੇ ਦੇ ਵਿੱਚ 3 ਦਿਨ ਕਰਦੇ ਆ ਤੇ ਉਹਨਾਂ ਨੂੰ ਵਜ਼ਨ ਨੂੰ ਮੈਨੇਜ ਕਰਨ ਦੇ ਵਿੱਚ ਵੀ ਹੈਲਪ ਮਿਲਦੀ ਹੈ, ਬਸ਼ਰਤੇ ਕਿ ਹੋਰ ਵੀ ਨਾਲ ਪਰਹੇਜ਼ ਕਰਨੇ ਪੈਂਦੇ, ਜਿਵੇਂ ਚਰਬੀ ਵਾਲੀਆਂ ਚੀਜ਼ਾਂ, ਐਕਸਰਸਾਈਜ਼ ਕਰਨੀ ਪੈਂਦੀ ਹੈ। ਇਹ ਨਹੀਂ ਕਿ ਇਕੱਲੇ ਰਾਜਮਾਂਹ ਨਾਲ ਹੀ ਹੋ ਜਾਏਗਾ, ਹੋਰ ਪਰਹੇਜ਼ ਵੀ ਨਾਲ ਕਰਨੇ ਪੈਂਦੇ। ਉਹ ਤੁਹਾਡਾ ਡਾਕਟਰ ਜਾਂ ਡਾਈਟੀਸ਼ੀਅਨ, ਜਿੱਥੋਂ ਤੁਸੀਂ ਟਰੀਟ ਕਰਾ ਰਹੇ ਹੋ, ਉਹ ਤੁਹਾਨੂੰ ਦੱਸ ਦਿੰਦੇ ਨੇ ਸਾਰਾ, ਕਿਉਂਕਿ ਇਹਦੇ ਵਿੱਚ ਫਾਈਬਰ, ਪ੍ਰੋਟੀਨ ਅੱਛੀ ਮਾਤਰਾ ਦੇ ਵਿੱਚ ਹੁੰਦੇ ਆ। ਡਾਈਟਰੀ ਫਾਈਬਰ ਦਾ ਇਹ ਬਹੁਤ ਵਧੀਆ ਇੱਕ ਸਰੋਤ ਹੈਗਾ, ਕਿਉਂਕਿ ਫਾਈਬਰ ਜਿਹੜੇ ਆ ਮਨੁੱਖ ਵਾਸਤੇ ਬਹੁਤ ਜ਼ਰੂਰੀ ਹੈ, ਕਿ ਕਿਡਨੀ ਵੀ ਜਿਹੜੇ 100 ਗ੍ਰਾਮ ਦੇ ਵਿੱਚ ਲਗਭਗ 6 ਗ੍ਰਾਮ ਫਾਈਬਰ ਹੁੰਦਾ ਇਹਦੇ ਵਿੱਚ, ਜੋ ਕਿ ਜਿਵੇਂ ਕੋਲਨ ਦੀ ਕੈਂਸਰ ਦੀ ਆਪਾਂ ਗੱਲ ਕੀਤੀ ਹੈ, ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਣ ਵਾਸਤੇ ਸਾਡੀ ਹੈਲਪ ਕਰਦਾ ਅਤੇ ਮੈਟਾਬੋਲਿਜ਼ਮ ਨੂੰ ਨਿਯੰਤਰਿਤ ਕਰਦਾ, ਕੋਲੈਸਟਰੋਲ ਨੂੰ ਘੱਟ ਕਰਦਾ। ਖੋਜਾਂ ਅਨੁਸਾਰ, ਜੋ ਖੋਜਾਂ ਕੀਤੀਆਂ ਗਈਆਂ ਕਿ ਕੋਲੈਸਟਰੋਲ ਜਾਂ ਮਾੜੀ ਚਰਬੀ ਨੂੰ ਕਾਬੂ ਦੇ ਵਿੱਚ ਕਰਦਾ, ਘੱਟ ਕਰਦਾ ਅਤੇ ਡਾਈਟਰੀ ਫਾਈਬਰਸ ਦੀ ਸਮੱਗਰੀ ਕਿਉਂਕਿ ਇਹਦੇ ਵਿੱਚ ਹੁੰਦੀ ਹੈ, ਇਸ ਕਰਕੇ ਡਾਈਟਰੀ ਫਾਈਬਰ ਪੇਟ ਦੇ ਜੈਲ ਵਰਗਾ ਪਦਾਰਥ ਬਣਾ ਦਿੰਦਾ ਜਾ ਕੇ। ਇਹ ਪਦਾਰਥ ਕੋਲੈਸਟਰੋਲ ਨੂੰ ਘੇਰ ਲੈਂਦੇ ਆ ਅਤੇ ਸਰੀਰ ਦੇ ਇਸ ਨੂੰ ਮੁੜ ਜਜ਼ਬ ਹੋਣ ਤੋਂ ਰੋਕਦੇ ਆ, ਯਾਨੀ ਕਿ ਤੁਹਾਡੇ ਅੰਤੜੀਆਂ ਦੇ ਅੰਦਰ ਇੱਕ ਲੇਅਰ ਬਣਾ ਲੈਂਦੇ ਆ ਤੇ ਉੱਥੇ ਜਿਹੜਾ ਫਾਲਤੂ ਦਾ ਕੋਲੈਸਟਰੋਲ ਆ, ਉਹਨੂੰ ਫਿਰ ਸਰੀਰ ਦੇ ਵਿੱਚੋਂ ਜਾਣ ਨਹੀਂ ਦਿੰਦੇ, ਉੱਥੋਂ ਬਾਹਰ ਕੱਢ ਦਿੰਦੇ ਆ ਜਦੋਂ ਅੰਤੜੀਆਂ ਦੇ ਵਿੱਚ ਅੰਦਰ ਜਾਂਦੇ ਆ। ਕਿਉਂ ਗੁਰਦੇ ਦੇ ਜਿਹੜੇ ਬੀਨਸ ਕਹਿੰਦੇ ਨੇ ਰਾਜਮਾਂਹ, ਕਿਡਨੀ ਬੀਨਸ, ਇਹ ਅੰਤੜੀਆਂ ਦੇ ਬੈਕਟੀਰੀਆ ਦੇ ਵਿਕਾਸ ਨੂੰ ਬਹੁਤ ਉਤਸ਼ਾਹਿਤ ਕਰਦੇ ਆ ਕਿ ਇਹ ਬੈਕਟੀਰੀਆ ਜੋ ਵੱਡੀ ਅੰਤੜੀ ਦੇ ਵਿੱਚ ਰਹਿੰਦੇ ਆ, ਜਿਹੜੇ ਸਾਡੇ ਦੋਸਤ ਬੈਕਟੀਰੀਆ ਹੁੰਦੇ ਆ, ਮਾਈਕਰੋਬਾਇਓਮ ਹੈਲਥ ਵਾਸਤੇ ਇਹ ਬਹੁਤ ਵਧੀਆ ਹੁੰਦੇ ਆ। ਤੁਹਾਡੀ ਯਾਦਾਸ਼ਤ ਨੂੰ ਵੀ ਬੈਟਰ ਕਰਦਾ, ਕਿਉਂ ਇਹਦੇ ਵਿੱਚ B1 ਹੁੰਦਾ ਰਾਜਮਾਂਹ ਦੇ ਵਿੱਚ, ਜੋ ਸਾਡੇ ਬੋਧਾਤਮਕ ਕੰਮਕਾਜ ਵਿੱਚ ਬੜਾ ਮਹੱਤਵ ਯੋਗਦਾਨ ਪਾਉਂਦਾ ਤੇ ਵਿਟਾਮਿਨ ਜਿਹੜਾ B1 ਆ, ਉਹ ਇਹਦੇ ਵਿੱਚ ਵਧੀਆ ਮਾਤਰਾ ਵਿੱਚ ਹੋਣ ਕਰਕੇ ਸਾਡੀ ਯਾਦਾਸ਼ਤ ਜਾਂ ਬੋਧਾਤਮਕ ਜਿਹੜੇ ਕੰਮਕਾਜ ਆ, ਉਹਨਾਂ ਦੇ ਵਿੱਚ ਵੀ ਸੁਧਾਰ ਕਰਦਾ, ਯਾਨੀ ਕਿ ਸਾਡੇ ਦਿਮਾਗ ਵਾਸਤੇ ਵੀ ਬਹੁਤ ਵਧੀਆ ਹੈਗਾ। ਤੇ ਡਿਮੈਂਸ਼ੀਆ ਵਰਗੇ ਰੋਗ ਨੇ ਜਿਹੜੇ ਬਿਮਾਰੀਆਂ ਬੁਢਾਪੇ ਦੇ ਵਿੱਚ ਲੱਗਦੀਆਂ ਨੇ, ਉਹਨਾਂ ਤੋਂ ਵੀ ਬਚਾਅ ਕਰਨ ਦੇ ਵਿੱਚ ਹੈਲਪ ਕਰਦਾ। ਇਹਦੇ ਵਿੱਚ ਐਂਟੀ ਆਕਸੀਡੇਟਿਵ ਗੁਣ ਵੀ ਬਹੁਤ ਸੋਹਣੇ ਸੋਹਣੇ ਹੁੰਦੇ ਆ, ਇਸ ਕਰਕੇ ਇਹ ਬਹੁਤ ਵਧੀਆ ਜਿਹੜਾ ਵਾ ਹੈਲਪ ਕਰਦਾ। ਕਿਡਨੀ ਬੀਨਸ ਨੂੰ ਇੱਕ ਬਹੁਤ ਹੀ ਵਧੀਆ ਫਾਇਦੇਮੰਦ ਐਂਟੀਆਕਸੀਡੈਂਟ ਭੋਜਨ ਕਹਿ ਸਕਦੇ ਹਾਂ ਆਪਾਂ, ਕਿਉਂ ਐਂਟੀਆਕਸੀਡੈਂਟ ਦੇ ਚੋਟੀ ਦੇ ਜਿਹੜੇ 20 ਕੁ ਭੋਜਨ ਹੈ ਨਾ, ਉਹਨਾਂ ਵਿੱਚੋਂ ਇੱਕ ਰਾਜਮਾਂਹ ਹੁੰਦੇ ਆ। ਇਸ ਕਰਕੇ ਅੱਧਾ ਕੱਪ ਵੀ ਤੁਸੀਂ ਲੈਂਦੇ ਹੋ ਮਤਲਬ ਰਾਜਮਾਂਹ ਦਾ ਪ੍ਰਤੀ ਸਰਵਿੰਗ ਕਾਰ ਦੇ ਵਿੱਚ, ਤੇ ਐਂਟੀਆਕਸੀਡੈਂਟ ਦੀ ਸਮਰੱਥਾ ਜਿਹੜੀ ਹੈ ਉਹ ਤੁਹਾਨੂੰ ਕਾਫੀ ਮਾਤਰਾ ਦੇ ਵਿੱਚ ਇਹਦੇ ਵਿੱਚੋਂ ਮਿਲ ਜਾਂਦੀ ਹੈ। ਤੇ ਕੁਦਰਤੀ ਤੌਰ 'ਤੇ ਇਹ ਡਿਟੌਕਸੀਫਾਇਰ ਵਜੋਂ ਵੀ ਕੰਮ ਕਰਦਾ, ਕਿਉਂਕਿ ਜਿਹੜੇ ਤੁਹਾਡੇ ਸਰੀਰ ਦੇ ਵਿੱਚੋਂ ਵਾਧੂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਬਾਹਰ ਕੱਢਦਾ, ਡਿਟੌਕਸੀਫਾਈ ਕਰਦਾ ਹੈ ਸਾਡੇ ਵਿੱਚੋਂ, ਅਲਰਜੀ ਵਰਗੇ ਲੱਛਣਾਂ ਨੂੰ ਘੱਟ ਕਰਦਾ। ਹੋਰ ਜਿਵੇਂ ਕਈ ਤਰ੍ਹਾਂ ਦੇ ਮਾੜੇ ਪ੍ਰਭਾਵ ਹੁੰਦੇ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਪਏ ਹੁੰਦੇ ਆ, ਤੇ ਉਹਨਾਂ ਨੂੰ ਵੀ ਬਾਹਰ ਕੱਢਦਾ। ਇਹਦੀਆਂ ਕੱਚੀਆਂ ਫਲੀਆਂ ਨੂੰ ਵੀ ਉਬਾਲ ਕੇ ਤੁਸੀਂ ਸੂਪ ਦੇ ਰੂਪ ਦੇ ਵਿੱਚ ਜਾਂ ਸੈਲਡ ਦੇ ਰੂਪ ਦੇ ਵਿੱਚ ਜਾਂ ਸਬਜ਼ੀ ਦੇ ਰੂਪ ਦੇ ਵਿੱਚ ਲੈ ਸਕਦੇ ਹੋ। ਇਸ ਕਰਕੇ ਇਹਨੂੰ ਸੈਲਡ ਦੇ ਰੂਪ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ, ਨਿੰਬੂ ਵਗੈਰਾ ਪਾ ਕੇ ਉੱਪਰ। ਆਮ ਘਰਾਂ ਦੇ ਵਿੱਚ ਜਿਵੇਂ ਸਾਡੇ ਰਾਜਮਾਂਹ ਚਾਵਲ ਤਾਂ ਬਈ ਪ੍ਰਸਿੱਧ ਹੈਗੇ ਹੀ ਹੈ, ਇਸ ਤਰ੍ਹਾਂ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਪਰ ਇਹਦੇ ਵਿੱਚ ਥੋੜ੍ਹੇ ਜਿਹੇ ਨਾ ਇਹਦੇ ਬੁਰੇ ਅਸਰ ਵੀ ਹੁੰਦੇ ਆ, ਅਗਰ ਇਹਨੂੰ ਅਸੀਂ ਮਤਲਬ ਪਕਾਉਂਦੇ ਚੰਗੀ ਤਰ੍ਹਾਂ ਨਹੀਂ ਗੇ, ਜਾਂ ਸਾਡਾ ਪੰਜਾਬੀ 'ਚ ਆਪਾਂ ਕਹਿ ਲਈਏ ਕਿ ਸਬਜ਼ੀ ਬਣਾਉਣ ਦਾ ਤਰੀਕਾ ਅਗਰ ਗਲਤ ਹੈ। ਤੇ ਬਿਨਾਂ ਪੱਕੀਆਂ ਕਿਡਨੀ ਬੀਨਸ ਦੀ ਪਰਤ ਦੇ ਹਾਨੀਕਾਰਕ ਰਸਾਇਣਿਕ ਮਿਸ਼ਰਣ ਹੁੰਦਾ ਇਹਦੇ ਵਿੱਚ ਇੱਕ। ਇਸ ਦੇ ਵਿੱਚ ਜਿਹੜਾ ਫਾਈਟੋ ਹੈਮੋਗਲੂਟਿਨਿਨ ਅਤੇ ਲੈਕਟਿਨ ਸ਼ਾਮਲ ਹੁੰਦੇ ਨੇ, ਜੋ ਅੰਤੜੀਆਂ ਦੀ ਸਿਹਤ 'ਤੇ ਬੁਰਾ ਪ੍ਰਭਾਵ ਪਾ ਸਕਦੇ ਆ। ਨਤੀਜੇ ਵਜੋਂ ਕੀ ਹੁੰਦਾ ਕਿ ਉਲਟੀਆਂ ਜਾਂ ਪਤਲੀਆਂ ਟੱਟੀਆਂ ਲੱਗਣੀਆਂ, ਦਸਤ ਲੱਗਣੇ। ਇਸ ਕਰਕੇ ਇਹਨੂੰ ਪਕਾਉਣ ਤੋਂ ਪਹਿਲਾਂ ਘੱਟ ਤੋਂ ਘੱਟ ਤੁਹਾਨੂੰ 6 ਘੰਟੇ ਭਿਉਂ ਕੇ ਰੱਖਣਾ ਪੈਂਦਾ ਕੋਸੇ ਪਾਣੀ ਦੇ ਵਿੱਚ।
ਯਾਨੀ ਕਿ ਰਾਜਮਾਂਹ ਨੂੰ ਤੁਸੀਂ ਜਿਹੜੇ ਇਹਦੇ ਵਿੱਚ ਬੁਰੇ ਪ੍ਰਭਾਵ ਹੁੰਦੇ ਇਹਦੇ, ਉਹਨਾਂ ਤੋਂ ਬਚਣ ਵਾਸਤੇ ਘੱਟ ਤੋਂ ਘੱਟ 6 ਘੰਟੇ ਕੋਸੇ ਪਾਣੀ ਦੇ ਵਿੱਚ ਇਹਨਾਂ ਨੂੰ ਭਿਓ ਕੇ ਜਾਂ ਇੱਕ ਵਾਰੀ ਗਰਮ ਪਾਣੀ ਕਰਕੇ ਉਹਦੇ ਵਿੱਚ ਭਿਓ ਕੇ ਰੱਖ ਦਿਓ ਅਤੇ ਉਸ ਤੋਂ ਬਾਅਦ ਫਿਰ ਉਬਾਲ ਕੇ ਜੋ ਸਾਡਾ ਕੁਕਿੰਗ ਦਾ ਮੈਥਡ ਹੈ ਉਸ ਤਰੀਕੇ ਨਾਲ ਬਣਾਓ। ਅਤੇ ਜੇ ਫਿਰ ਵੀ ਤੁਹਾਨੂੰ ਐਸੀਡਿਟੀ ਜਾਂ ਕੋਈ ਗੈਸ ਜਾਂ ਅੰਤੜੀਆਂ ਦੀ ਕੋਈ ਉਲਟੀ ਵਗੈਰਾ ਦੀ ਆਉਂਦੀ ਪ੍ਰੋਬਲਮ, ਤਾਂ ਫਿਰ ਤੁਸੀਂ ਇਹਨੂੰ 12 ਘੰਟੇ ਵਾਸਤੇ ਭਿਓ ਅਤੇ ਉਹਦੇ ਨਾਲ ਫਿਰ ਇਹਦਾ ਜ਼ਹਿਰੀਲਾ ਮਾਦਾ ਜਿਹੜਾ ਹੁੰਦਾ, ਜਿਹੜਾ ਸਾਡੇ ਪੇਟ ਨੂੰ ਜਾ ਕੇ ਖਰਾਬ ਕਰਦਾ, ਉਹ ਕਾਫੀ ਹੱਦ ਤੱਕ ਨਿਕਲ ਜਾਂਦਾ। ਇਸ ਕਰਕੇ ਉਹ ਇਹਨਾਂ ਦੀ ਜਿਹੜੀ ਭੋਜਨ ਦੀ ਵੈਲਿਊ ਆ ਫਿਰ ਉਹ ਜ਼ਿਆਦਾ ਬਣ ਜਾਂਦੀ ਹੈ। ਇਸ ਕਰਕੇ ਘੱਟ ਤੋਂ ਘੱਟ ਇਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਕਿ 6 ਘੰਟੇ ਜਿਹੜੇ ਆ ਉਹ ਕੋਸੇ ਪਾਣੀ ਦੇ ਵਿੱਚ ਜਾਂ ਗਰਮ ਪਾਣੀ ਕਰਕੇ ਇੱਕ ਵਾਰੀ ਉਹਦੇ ਵਿੱਚ ਡੁਬੋ ਕੇ ਇਹਨਾਂ ਨੂੰ ਰੱਖ ਕੇ ਫਿਰ ਧੋ ਬਣਾ ਕੇ ਅਤੇ ਬਾਅਦ ਦੇ ਵਿੱਚ ਇਹਨਾਂ ਨੂੰ ਕੁਕਿੰਗ ਕਰੋ। ਅਸੀਂ ਕਹਿ ਸਕਦੇ ਹਾਂ ਕਿ ਕਿਡਨੀ ਬੀਨਸ ਯਾਨੀ ਕਿ ਰਾਜਮਾਂਹ ਸਾਡੇ ਵਾਸਤੇ ਸਿਹਤ ਲਈ ਬਹੁਤ ਹੀ ਵਧੀਆ। ਇਹ ਕੋਲਨ ਦੀ ਕੈਂਸਰ, ਪੈਨਕਰੀਆ ਦੀ ਕੈਂਸਰ ਦੇ ਜੋਖਮ ਨੂੰ ਘੱਟ ਕਰਦਾ ਅਤੇ ਸ਼ੂਗਰ ਵਾਲੇ ਮਰੀਜ਼ਾਂ ਲਈ ਵੀ ਇੱਕ ਅੱਛੀ ਖੁਰਾਕ ਹੈਗੀ। ਸੋ ਇਸ ਨੂੰ ਤੁਸੀਂ ਖਾਓ ਅਤੇ ਭਾਈ ਲਾਭ ਉਠਾਓ, ਪਰ ਧਿਆਨ ਰੱਖੋ ਕਿ ਖਾਣਾ ਕਿੰਨੇ ਹੈ। ਹਫਤੇ ਦੇ ਵਿੱਚ 3 ਦਿਨ, 3 ਦਿਨ ਤੁਸੀਂ ਇਹਨੂੰ ਲੈ ਸਕਦੇ ਹੋ। ਤੁਸੀਂ ਮਾਰਨਿੰਗ ਟਾਈਮ ਦੇ ਵੀ ਅਗਰ ਰਾਤ ਨੂੰ ਤੁਸੀਂ ਭਿਉਂ ਕੇ ਰੱਖੇ ਅਤੇ ਸਵੇਰੇ ਉਬਾਲ ਕੇ, ਜੋ ਤੁਹਾਡਾ ਮੈਥਡ ਹੈ ਕੁਕਿੰਗ ਦਾ, ਥੋੜ੍ਹਾ ਬਹੁਤਾ ਉਹਦੇ ਵਿੱਚ ਨਿੰਬੂ, ਅਗਰ ਤੁਸੀਂ ਜ਼ਿਆਦਾ ਸਬਜ਼ੀ ਟਾਈਪ ਨਹੀਂ ਫਰਾਈ ਵੀ ਨਹੀਂ ਕਰਨਾ ਚਾਹੁੰਦੇ ਤਾਂ ਨਿੰਬੂ ਜਾਂ ਕੋਈ ਨਮਕ, ਕੱਚੇ ਪਿਆਜ਼ ਕੱਟ ਕੇ ਵਿੱਚ ਪਾ ਕੇ ਜਾਂ ਕੋਈ ਟਮਾਟਰ ਵਗੈਰਾ ਐਡ ਕਰਕੇ ਤਾਂ ਤੁਸੀਂ ਇਹਨੂੰ ਇੱਕ ਮਤਲਬ ਜਿਵੇਂ ਆਪਾਂ ਦਹੀਂ ਲੈਂਦੇ ਹਾਂ ਉਸ ਤਰ੍ਹਾਂ ਦਾ ਅਲਟਰਨੇਟ ਵੀ ਬਣਾ ਕੇ ਲੈ ਸਕਦੇ ਹੋ, ਸੂਪ ਬਣਾ ਕੇ ਲੈ ਸਕਦੇ ਹੋ ਇਹਦੇ ਅਤੇ ਸਮੂਦੀ ਬਣਾ ਕੇ ਲੈ ਸਕਦੇ ਹੋ। ਬਹੁਤ ਵਧੀਆ ਖੁਰਾਕੀ ਤੱਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਰਾਜਮਾਂਹ ਬਾਰੇ ਦੱਸਿਆ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।